ਕਸਾਈ ਵੀਰ ਬੋਲ ਰਿਹਾ ਸੀ ਲਾਈਵ ਚੱਲਦਾ ਕਹਿੰਦਾ ਸਿੱਖੋ ਜੀ ਤੁਹਾਡੇ ਗੁਰੂ ਗ੍ਰੰਥ ਸਾਹਿਬ 'ਚ ਸ਼ਕਤੀ ਆ ਤੇ ਜਦੋਂ ਕੋਈ ਇਹਦੀ ਬੇਦਵੀ ਕਰਦਾ ਤੇ ਸ਼ਕਤੀ ਵਿਖਾਉਂਦਾ ਕਿਉਂ ਨਹੀਂ ਮੈਂ ਉਹਨੂੰ ਆਖਿਆ ਮੇਰੇ ਸੋਹਣਿਆ ਵੀਰਾ ਤੂੰ ਸਵਾਲ ਬੜਾ ਪਿਆਰਾ ਕਰ ਦਿੱਤਾ ਏ ਪਰ ਇਹਦੇ ਵਾਸਤੇ ਤੈਨੂੰ ਬਹਿਣਾ ਪੈਣਾ ਮੇਰੇ ਕੋਲੇ ਕਹਿੰਦੇ ਕਿਉਂ ਜੀ ਤੇ ਸ਼ਕਤੀ ਕਿਉਂ ਨਹੀਂ ਵਿਖਾਉਂਦੇ ਮੈਂ ਕਿਹਾ ਮੇਰੇ ਲਾਗੇ ਇੱਕ ਮਾਂ ਰਹਿੰਦੀ ਆ ਉਹਦਾ ਇੱਕ ਬੇਟਾ ਅਮਰੀਕਾ ਇੱਕ ਕੈਨੇਡਾ ਇੱਕ ਆਸਟ੍ਰੇਲੀਆ ਤੇ ਇੱਕ ਸਮੈਕ ਪੀਂਦਾ ਹਾਂ ਤੇ ਸਭ ਤੋਂ ਵੱਧ ਪਿਆਰ ਪਤਾ ਕਿੰਨੂੰ ਕਰਦੀ ਜਿਹੜਾ ਸਮੈਗ ਪੀਂਦਾ ਦੂਜਿਆਂ ਨੂੰ ਫੋਨ ਕਰਕੇ ਪੈਸੇ ਮੰਗਾ ਕੇ ਤੇ ਉਹਨੂੰ ਦਿੰਦੀ ਪੁੱਤ ਤੇ ਮੈਂ ਆਖਿਆ ਮਾਤਾ ਇਹਨੇ ਮਰ ਜਾਣਾ ਹੀ ਇਹਦਾ ਕਾਹਤੋਂ ਖਿਆਲ ਕਰਦੀ ਕਹਿੰਦੀ ਪੁੱਤ ਕੀ ਕਰਾਂ ਅੰਦਰਾਂ ਜੂਆ ਮੈਂ ਆਖਿਆ ਗੁਰੂ ਗ੍ਰੰਥ ਸਾਹਿਬ ਮਾਂ ਜੀ ਹੋਈ ਇਹਦਾ ਹਿਰਦਾ ਮਾਂ ਵਾਲਾ ਕੋਈ ਇਹਨੂੰ ਚਦੋਆ ਚਲਾਉਂਦਾ 25 ਲੱਖ ਦਾ ਕਹਿੰਦੀ ਤੇਰਾ ਭਲਾ ਹੋਵੇ ਕੋਈ ਆ ਕੇ ਇਹਦੀ ਬੇਇੱਜ਼ਤੀ ਕਰੇ ਕਹਿੰਦੀ ਤੇਰਾ ਇਮਾਨ ਜੀ ਹੋਈ ਤੂੰ ਮਾਤ ਪਿਤਾ ਬੋਲਿਆ ਕਰੋ ਹਮ ਮਾਤਮ ਮਾਤ ਪਿਤਾ ਹਮ ਤੇ ਜਦੋਂ ਆਪਾਂ ਸਾਰੇ ਬੱਚੇ ਆ ਤੇ ਫਿਰ ਮਾਂ ਪਿਓ ਕਦੇ ਵੀ ਮਾੜਾ ਨਹੀਂ ਕਰਦਾ ਇਹ ਵੱਡੀ ਮਾਂ ਏ ਇਹ ਤੇ ਓਦਣ ਨਹੀਂ ਗਰਮ ਹੋਇਆ ਜਿਸ ਦਿਨ ਤਤੀ ਤਵੀ ਗਰਮ ਹੋ ਗਈ ਚੰਦੂ ਗਰਮ ਹੋ ਗਿਆ ਲੋਹ ਗਰਮ ਸੀ ਰੇਤਾ ਗਰਮ ਸੀ ਸਾਰੇ ਹਾਕਮ ਤੱਤੇ ਹੋਏ ਫਿਰਦੇ ਸੀ ਸੂਰਜ ਵੀ ਤੱਤਾ ਸੀ ਇੱਕ ਠੰਡੇ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ